ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਆਪਣੀ ਵਿਜ਼ਿਟ ਆਪਦੇ ਫਾਰਮ ਤੋਂ ਆ, ਤੁਹਾਡੇ ਲਈ ਦੋ ਵਹਿੜਾਂ ਤੇ ਇੱਕ ਕੱਟੀ ਸੇਲ ਲਈ ਲੈ ਕੇ ਆਏ ਆ। ਬਣਦੀ ਡਿਟੇਲ ਤੁਹਾਨੂੰ ਦਿੰਨੇ ਆ ਪਹਿਲੇ ਨੰਬਰ ਤੋਂ, ਤੁਹਾਨੂੰ ਦੱਸਦੇ ਆ ਪੂਰੀ ਡਿਟੇਲ ਇਹਦੀ। ਆ ਤੁਸੀਂ ਪਹਿਲੇ ਨੰਬਰ ਤੇ ਦੇਖ ਸਕਦੇ, ਪਲੂਣ ਵੱਛੀ ਰਾਤ ਦੀ ਸੂਈ ਵੀ ਆ, ਜੇਰ ਪ੍ਰੋਪਰ ਡਨ ਹੈ ਇਹਦੀ, ਵੀਡੀਓ ਬਣਾਈ ਵੀ ਆਪਣੀ ਜੇਰ ਦੀ ਬਕਾਇਦਾ। ਤੇ ਮਗਰ ਇਹਦੇ ਆ ਗਿਆ ਬੱਸਾ, ਚੈੱਕ ਕਰ ਲਓ, ਨਾੜੂਆ ਨੂੜੂਆ ਦੇਖ ਲਓ ਨਾਲ ਹੀ ਹਜੇ। ਤੇ ਵਹਿੜ ਦੀ ਫੇਸ ਬਿਊਟੀ ਦੇਖ ਲਓ, ਮੂੰਹ ਤੋਂ ਦੋ ਦੰਦ ਆ ਹਜੇ, ਕੱਦ ਕਾਠ ਵਧੀਆ, ਜਰਸੀ ਆ ਗਈ ਆ। ਜੇ ਗੱਲ ਕਰੀਏ ਥਣ ਦੇਖ ਸਕਦੇ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਤੇ ਅੱਜ ਤਰੀਕ ਹੈਗੀ ਆ ਬਾਈ ਜੀ ਗਿਆਰਾਂ ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਸਵੇਰ ਦਸ ਕੁ ਵਜੇ ਵੀਡੀਓ ਕਵਰ ਕਰ ਰਹੇ ਆ ਆਪਣੇ ਘਰੋਂ। ਤੇ ਹੁਣ ਇਹਦੀ ਚਵਾਈ ਹੋ ਚੁੱਕੀ ਆ, ਜਮਾਂ ਬੂੰਦ ਬੂੰਦ ਨਿਚੋੜੀ ਵੀ ਆ ਪਹਿਲਣ ਵੱਛੀ ਦੀ। ਦੁੱਧ ਬਾਈ ਜੀ ਇਹ ਤੇਰਾਂ ਚੌਦਾਂ ਕਿਲੋ ਖੁੱਲ੍ਹਾ ਦੇ ਦੂ ਮੌਜ ਨਾਲ। ਕੱਦ ਕਾਠ ਚੈੱਕ ਕਰ ਲਓ, ਅਡਰ ਬਹੁਤ ਸੋਹਣਾ, ਫਿਕਸ ਜਿਹੇ ਹਵਾਨੇ ਦੀ ਆ ਤੇ ਵਾਜਬ ਰੇਟ ਦੇ ਉੱਤੇ ਆ। ਇਹਦਾ ਮੁੱਲ ਬਾਈ ਜੀ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਬਸ ਜਿਸ ਨੂੰ ਛਿਆਲੀ ਹਜ਼ਾਰ ਦੀ ਵਹਿੜ ਦੇ ਦਾਂਗੇ, ਵਿੱਚੋਂ ਮਾਣ ਤਾਣ ਕਰ ਦਾਂਗੇ ਮਾੜਾ ਮੋਟਾ, ਛਿਆਲੀ ਹਜ਼ਾਰ ਦੀ ਵਹਿੜ ਦੇ ਦਾਂਗੇ ਇਹ। ਤੇ ਦੁੱਧ ਬਾਈ ਜੀ ਤੇਰਾਂ ਚੌਦਾਂ ਕਿਲੋ ਮੌਜ ਨਾਲ ਖੁੱਲ੍ਹਾ ਪਾ ਦੂਗੀ। ਕੱਦ ਕਾਠ ਚੈੱਕ ਕਰ ਲਓ, ਲੇਵਾ ਲੂਵਾ ਬਹੁਤ ਸੋਹਣਾ ਬਾਈ, ਦੇਖੋ ਫਿਟਿੰਗ ਵਾਲਾ ਅਡਰ ਆ ਬਹੁਤ ਸੋਹਣਾ ਕਰਮ ਵਾਲੇ ਤੇ, ਪੂਰੀ ਸੀਲ ਠੰਡੀ ਹੈ, ਚਵਾਈ ਚ ਵੀ ਇੱਕ ਨੰਬਰ ਆ। ਤੇ ਅੱਗੇ ਦੋ ਨੰਬਰ ਚੈੱਕ ਕਰ ਲਓ ਜੀ, ਵੱਡੇ ਕੱਦ ਕਾਠ ਚ ਐਚ ਐਫ ਵਹਿੜ ਆ ਗਈ ਬਾਈ ਜੀ। ਫੇਸ ਬਿਊਟੀ ਚੈੱਕ ਕਰ ਲਓ, ਬਹੁਤ ਹੀ ਪਿਆਰਾ ਫੇਸ ਆ। ਦੂਜਾ ਸੂਆ ਰੀਜਨਲ, ਥਣ ਥੁਣ ਬਹੁਤ ਚੰਗੇ ਲੱਗੇ, ਲੇਵੇ ਤੇ ਮਿਲਕ ਵਿੱਚ ਦੇਖੋ ਬਹੁਤ ਸਟਰੋਂਗ ਲੱਗੀਆਂ। ਦੂਜਾ ਸੂਆ ਸੂੰਦੀ ਆ, ਪਲੂਨ ਨੇ ਬਾਈ ਜੀ ਬਾਈ ਤੇਈ ਕਿਲੋ ਦਿੱਤਾ, ਇਸ ਵਾਰੀ ਆਸ ਉਮੀਦ ਆ ਚੌਵੀ ਪੱਚੀ ਕਿਲੋ ਬੜੀ ਆਰਾਮਦਾਰੀ ਚਵਾਊਗੀ। ਕੱਦ ਕਾਠ ਚ ਪੂਰੀ ਫੁੱਲ ਆ ਤੇ ਸੂਣ ਦੇ ਵਿੱਚ ਇਹਦੇ ਅੱਠ ਤੋਂ ਨੌਂ ਦਿਨ ਬਾਕੀ ਪਏ ਆ ਹਜੇ। ਤੇ ਹਵਾਨਾ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਤਿਆਰ ਕਰਦੀ ਇਹਦੀ ਕਰਮ ਵਾਲੀ। ਲੇਵੇ ਉੱਤੇ ਮਿਲਕ ਵੇਨ ਚੈੱਕ ਕਰ ਲਓ, ਪੂਰੇ ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਹੱਥੀਂ ਚਵਾਈ ਵਾਲਾ ਥਣ ਆ। ਚੈੱਕ ਕਰਾ ਦਿੰਦਾ ਨੇੜੇ ਤੋਂ ਲੇਵਾ ਤੁਹਾਨੂੰ। ਪ੍ਰਿੰਟ ਪ੍ਰਿੰਟ ਚੰਗਾ, ਵਜਨ ਵਾਲੀ ਵਹਿੜ ਆ, ਕੱਦ ਕਾਠ ਵਾਲੀ। ਇਹਦਾ ਮੁੱਲ ਫੋਨ ਤੇ ਹੋ ਜੂ ਬਾਈ ਜੀ। ਤੇ ਅੱਗੇ ਆ ਗਈ ਤਿੰਨ ਨੰਬਰ ਕੱਟੀ ਬਾਈ। ਤੇ ਇਹ ਬਾਈ ਜੀ ਇਹਦੀ ਉਮਰ ਹੈਗੀ ਆ ਤੇਰਾਂ ਮਹੀਨਿਆਂ ਦੀ, ਖੀਰੀ ਕੱਟੀ ਆ। ਥਣ ਤੁਹਾਨੂੰ ਦੇਖ ਲਓ, ਚਾਰ ਹੀ ਥਣ ਆ, ਕੋਈ ਪੰਜਵਾਂ ਥਣ ਨਾਲ ਬੋੜ ਛਾਂ ਨਹੀਂ ਗੀ। ਤੇ ਫੇਸ ਬਿਊਟੀ ਚੈੱਕ ਕਰ ਲਓ। ਤੇ ਇਹ ਕੱਟੀ ਵਧੀਆ ਬਾਈ, ਇਹ ਰਾਜਸਥਾਨ ਚੋਂ ਆਈ ਵੀ ਇਹਦੀ ਮਾਂ, ਉਹਦੀ ਕੱਟੀ ਹੈਗੀ ਇਹ। ਤੇ ਆਹ ਫੇਸ ਬਿਊਟੀ ਚੈੱਕ ਕਰੋ, ਬਹੁਤ ਸੋਹਣੀ ਆ। ਤੇ ਮਾਂ ਨੇ ਇਹਦੀ ਬਾਈ ਜੀ ਸੋਲਾਂ ਸਤਾਰਾਂ ਕਿਲੋ ਦਿੱਤਾ ਪਿਆ। ਸਿੰਗ ਸੁੰਗ ਬਹੁਤ ਸੋਹਣਾ ਕਰਮ ਵਾਲੀ ਮੋੜਦੀ ਆਉਂਦੀ ਆ। ਇਹਦਾ ਵੀ ਰੇਟ ਜਮਾ ਵਾਜਬੀ ਹੋਊਗਾ, ਬਸ ਲੈਣ ਦੇਣ ਜਿਹੜਾ ਛੱਬੀ ਹਜ਼ਾਰ ਰੇਟ ਹੈ ਇਹਦਾ, ਵਿੱਚੋਂ ਛੋਟ ਛੱਪਾ ਕਰ ਦਾਂਗੇ, ਕੋਈ ਤੀਹ ਨਹੀਂ, ਕੋਈ ਪੈਂਤੀ ਨਹੀਂ, ਛੱਬੀ ਹਜ਼ਾਰ ਦੀ ਵਹਿੜ ਵਿੱਚੋਂ ਮਾਣ ਤਾਨ ਮਾੜਾ ਮੋਟਾ ਕਰ ਦਾਂਗੇ। ਫੇਸ ਬਿਊਟੀ ਚੈੱਕ ਕਰ ਲਓ ਕੱਟੀ ਦੀ, ਬਹੁਤ ਸੋਹਣੀ ਹੈ, ਜਾਤ ਪਾਤ ਵਾਲੀ ਹੈਗੀ, ਕੱਦ ਕਾਠ ਦੀ ਪੂਰੀ ਵਧੀਆ, ਵਜਨ ਵਾਲੀ ਹੈਗੀ, ਕੋਈ ਲੱਸੀ ਲਾਵੀਂ ਨਹੀਂ ਹੈਗੀ।
ਤੇ ਰੇਟ ਇਹਦਾ ਬਾਈ ਜੀ ਛੱਬੀ ਹਜ਼ਾਰ ਤੇ ਦੋ ਨੰਬਰ ਦਾ ਫੋਨ ਫੋਨ ਤੇ ਹੋ ਜਾਊਗਾ, ਜਾਇਜ਼ ਹੀ ਹੋਊਗਾ। ਤੇ ਲੇਵਾ ਚੈੱਕ ਕਰ ਲਓ, ਬਹੁਤ ਸੋਹਣਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਤੇ ਇੱਕ ਨੰਬਰ ਤੁਹਾਨੂੰ ਦੱਸਤਾ, ਮੁੱਲ ਪੰਜਾਹ ਕਰਾ ਲਓ ਪਚਵੰਜਾ, ਇਹ ਵੈਸੇ ਛਿਆਲੀ ਹਜ਼ਾਰ ਚੋਂ ਛੋਟ ਕਰਾਂਗੇ। ਲੇਵਾ ਦੇਖ ਸਕਦੇ ਹੋ, ਬਹੁਤ ਸੋਹਣਾ ਜਰਸੀ ਵਹਿੜ ਹੈਗੀ। ਇਦਾਂ ਦੀ ਹੁਣ ਗਰਮੀ ਆ ਗਈ, ਗਰਮੀ 'ਚ ਇਹਨਾਂ ਨਹੀਂ ਚੱਲਣਾ ਕਰਮ ਵਾਲੀਆਂ ਨੇ। ਤੇ ਮਗਰ ਆ ਗਿਆ ਇਹਦੇ ਬੱਸਾ। ਤੇ ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਤਿੰਨ ਜਾਨਵਰ ਸੇਲ ਲਈ ਲੈ ਕੇ ਆਏ ਸੀ, ਜਿਨ੍ਹਾਂ ਵਿੱਚ ਤੁਹਾਨੂੰ ਪ੍ਰੋਬਾਂ ਦੀ ਡਿਟੇਲ ਪ੍ਰੋਪਰ ਦੱਸਤੀ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਕੋਈ ਵੀ ਜਾਨਵਰ ਤਿੰਨਾਂ 'ਚੋਂ ਕੋਈ ਪਸੰਦ ਆਉਂਦਾ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਆਪਣਾ ਛਿਆਸੀ ਨੌਂ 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 ਸੱਤ ਦੋ ਅੱਠ। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।